ਮੇਰਾ ਨਾਮ ਹਰਦੀਪ ਧੌਲਪੁਰੀਆ, ਮੈਂ ਨਰੇਗਾ ਵਰਕਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਜਲੰਧਰ ਤੋਂ। ਮੇਰੇ ਨਾਲ ਅਮਨਦੀਪ ਕੌਰ, ਨਰੇਗਾ ਵਰਕਰ ਯੂਨੀਅਨ ਬਠਿੰਡਾ ਜ਼ਿਲ੍ਹਾ ਪ੍ਰਧਾਨ। ਸਾਡੀਆਂ ਅੱਜ ਅਸੀਂ ਸਾਡਾ ਇਕੱਠ ਹੋਣ ਦਾ ਇਹ ਹੈ ਸਾਡਾ ਕਿ ਅਸੀਂ ਜੋ ਦੋ ਮੰਗ ਪੱਤਰ ਦੇ ਰਹੇ ਹਾਂ, ਇੱਕ ਪ੍ਰਧਾਨ ਮੰਤਰੀ ਨੂੰ ਦੇ ਰਹੇ ਹਾਂ ਤੇ ਇੱਕ ਅਸੀਂ ਪੰਜਾਬ ਸਰਕਾਰ ਨੂੰ ਦੇ ਰਹੇ ਹਾਂ। ਸਾਡੀ ਮੁੱਖ ਮੰਗ ਇਹ ਹੈ ਕਿ ਜੇ ਪਿਛਲੇ ਦਿਨਾਂ ਦੇ ਵਿੱਚ ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਨਰੇਗਾ ਦੇ ਵਿੱਚ 50% ਕੰਮ ਘਟਾ ਦਿੱਤਾ, ਉਹਦੇ ਨਾਲ ਦਲਿਤ ਪਰਿਵਾਰ ਦੇ ਵਿੱਚ, ਨਰੇਗਾ ਵਰਕਰ ਦੇ ਪਰਿਵਾਰਾਂ ਦੇ ਵਿੱਚ ਬਹੁਤ ਹੀ ਘਾਟਾ ਪਿਆ ਵਾ, ਜਿਸ ਕਾਰਨ ਜੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਵੱਸਦੇ ਜਿਹੜੇ ਨਰੇਗਾ ਵਰਕਰ ਆਪਣੇ ਮਜ਼ਦੂਰ ਆ, ਜਿਹੜੇ ਨਰੇਗਾ ਦੇ ਵਿੱਚ ਕੰਮ ਕਰਕੇ ਆਪਣਾ ਰੋਜੀ ਰੋਟੀ ਤੋਰਦੇ ਸੀ, ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੋਇਆ, ਜਿਸ ਕਰਕੇ ਉਹ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਆ। ਪਿਛਲੇ ਹੜ੍ਹਾਂ ਦੇ ਵਿੱਚ ਜਾਂ ਬਰਸਾਤ, ਭਾਰੀ ਬਰਸਾਤ ਦੇ ਵਿੱਚ ਜਿਨ੍ਹਾਂ ਦੇ ਮਕਾਨ ਆਪਣੇ ਮਕਾਨਾਂ ਦੇ ਵਿੱਚ ਦਰਾੜਾਂ ਆ ਗਈਆਂ ਜਾਂ ਮਕਾਨ ਡਿੱਗ ਗਏ ਆ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਉਹਨਾਂ ਦੀ ਸ਼ਨਾਖਤ ਕਰਵਾ ਕੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅੰਦਰ ਉਹਨਾਂ ਨੂੰ ਮੁਆਵਜ਼ਾ ਦਿਲਾ ਕੇ ਉਹਨਾਂ ਦੇ ਘਰ ਬਣਾਏ ਜਾਣ। ਔਰ ਜਿਨ੍ਹਾਂ ਦੇ ਭਾਰੀ ਨੁਕਸਾਨ ਹੋਇਆ, ਜਿਨ੍ਹਾਂ ਦੇ ਘਰ ਦੇ ਥੱਲੇ ਆ ਕੇ ਜੇ ਬਜ਼ੁਰਗ ਖਤਮ ਹੋ ਗਿਆ, ਪਰਿਵਾਰ ਦੇ ਮੈਂਬਰ ਖਤਮ ਹੋ ਗਏ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਸ਼ਨਾਖਤ ਕਰਵਾ ਕੇ ਉਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ।
ਮੇਰਾ ਨਾਮ ਅਮਨਦੀਪ ਕੌਰ ਆ, ਮੈਂ ਨਰੇਗਾ ਵਰਕਰ ਯੂਨੀਅਨ ਦੀ ਜ਼ਿਲ੍ਹਾ ਪ੍ਰਧਾਨ ਆ। ਸਾਡੀ ਜਥੇਬੰਦੀ ਦਾ ਨਾਮ ਨਰੇਗਾ ਵਰਕਰ ਯੂਨੀਅਨ ਆ, ਜਿਹਨੂੰ ਸਾਡੇ ਸੂਬਾ ਪ੍ਰਧਾਨ ਗਗਨਦੀਪ ਕੌਰ ਚਲਾਉਂਦੇ ਆ ਜੀ। ਸਾਡਾ ਬਸ ਅਸੀਂ ਜਿਹੜੀ ਅੱਜ ਦਾ ਸਾਡਾ ਮੁੱਖ ਮੰਗ ਪੱਤਰ ਦੇਣਾ, ਉਹ ਆਈ ਆ ਵੀ ਜਿਹੜਾ ਸਰਕਾਰ ਨੇ 50% ਕੰਮ ਘਟਾਤਾ, ਵੀ ਉਹਨੂੰ ਦੁਬਾਰੇ ਬਹਾਲ ਕੀਤਾ ਜਾਵੇ ਤੇ ਵੀ ਜਿਹੜਾ ਕੰਮ ਕੀਤੇ ਕੰਮ ਦੇ ਪੈਸੇ ਮਿਲਣ, ਵੀ ਜਿਹੜੇ ਲੋਕਾਂ ਦੇ ਹੜ੍ਹਾਂ ਦੇ ਕਾਰਨ, ਬਰਸਾਤਾਂ ਦੇ ਕਾਰਨ ਘਰਾਂ ਖਰਾਬ ਹੋ ਗਏ, ਉਹਨਾਂ ਨੂੰ ਆਵਾਸ ਯੋਜਨਾ ਰਾਹੀਂ ਉਹਨਾਂ ਦੀਆਂ ਪੈਸਿਆਂ ਦੀ ਮਦਦ ਕੀਤੀ ਜਾਵੇ, ਪੇਮੈਂਟਾਂ ਕੀਤੀਆਂ ਜਾਣ ਜੀ।